ਹੁਣ ਬੱਲੇ ਬੱਲੇ, ਹੁਣ ਦੀ ਬੱਲੇ ਬੱਲੇ ਕਰਾਉਣ ਵਾਸਤੇ ਆ ਸ਼ਾਜੀ ਦੀ ਪੁੱਠੀ ਬਾਜੀ ਦੇ ਉੱਪਰ 5100 ਦਿੱਤਾ ਜਾਊਗਾ। ਆ ਸ਼ਹਿਜ਼ਾਦਾ ਖੇਡ ਕਬੱਡੀ ਦਾ, ਇਹ ਦਲੇਰੀ ਨਾਲ ਖੇਡਦਾ, ਇਹ ਜੁਗਤੀ ਨਾਲ ਖੇਡਦਾ, ਇਹ ਚੁਸਤੀ ਨਾਲ ਖੇਡਦਾ, ਇਹ ਆਤਮ ਵਿਸ਼ਵਾਸ ਦੇ ਨਾਲ ਖੇਡਦਾ। ਆ ਪਈ ਹੋਈ ਸ਼ਾਜੀ ਦੀ ਰੇਡ ਦੇ ਉੱਪਰ ਸਰਾਣਾ ਰਣਵਾ ਦਾ ਪਾਲਾ, ਪਾਲਾ ਕਰਦਾ ਕੋਸ਼ਿਸ਼, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ। ਇੱਕ ਪਾਸੇ ਸ਼ਾਜੀ, ਦੂਸਰੇ ਪਾਸੇ ਪਾਲਾ। ਹੇ ਵਾਹ! ਕਹਿੰਦੇ ਵੀ ਸਤਿਕਾਰਯੋਗ ਵੀਰ, ਸਾਰਿਆਂ ਦਾ ਵੱਡਾ ਰੋਲ, ਸਨੀ ਜੀ ਕੈਨੇਡਾ ਤੇ ਨਾਲ ਰਾਹੁਲ ਜੀ ਤੇ ਨਾਲ ਹਨੀ ਕੈਨੇਡਾ ਜੀ ਤੇ ਨਾਲ ਸਾਡੇ ਚੁੰਨੂ ਜੀ ਉਹਨਾਂ ਦਾ ਤੇ ਵਿਸ਼ਾਲ ਜੀ ਫੌਜੀ ਜੀ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਆਓ ਇਧਰ ਪਾਸੇ ਖੇਡ ਕਬੱਡੀ, ਆ ਪੈਂਦੀ ਹੈ ਰੇਡ, ਦੇਖਦੇ ਵੀ ਕਰਦਾ ਮੁੰਡਾ ਕਮਾਲਾਂ, ਫਿਰ ਸ਼ਾਹ ਜੀ ਤੇ ਪਾਲਾ। ਚੜ੍ਹਦੀ ਜੀ ਬਰੇਸ ਵਾਲਾ ਮੁੰਡਾ ਹੈ, ਇੱਕ ਹੋਰ ਨੰਬਰ ਜੋੜਦਾ।
ਰੌੜੀ ਕਦੋਂ ਹੈ? ਚੋਟੀ ਦੇ ਮੁਕਾਬਲੇ ਚੱਲਦੇ ਆਏ। ਹਨੀ ਉੱਤੋਂ ਉੱਤੇ ਕੁਝ ਨਹੀਂ, ਮੈਨੂੰ ਲੱਗਦਾ ਨੀਂਦ ਅੱਜ ਹੀ ਆਉਣੀ ਹੈ, ਨੀਂਦ ਅੱਜ ਹੀ ਆਉਣੀ ਹੈ। ਜੇ ਸੁਪਨੇ ਪੂਰੇ ਕਰਨੇ ਹੋਣ, ਉਹ ਝੋਟਿਆ ਨੀਂਦਾਂ ਵੇਚਣੀਆਂ ਪੈਂਦੀਆਂ, ਉਹ ਨੀਂਦਾਂ ਤਿਆਗਣੀਆਂ ਪੈਂਦੀਆਂ। ਉਸਤਾਦ ਜੀ।
ਜਿਹੜੇ ਬੈਠ ਜਾਓ, ਬੈਠ ਜਾਓ, ਪਾਲਾ, ਪਾਲਾ, ਪਾਲਾ। ਆ ਫੜੇ ਜਲਾਲਪੁਰੀਏ ਪਾਲੇ ਦੇ।